ਦੱਸ ਦਈਏ ਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜਿੱਥੇ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ, ਦੇਸ਼ ਵਿਦੇਸ਼ਾਂ ਦੇ ਵਿੱਚ ਮਨਾਇਆ ਜਾਂਦਾ, ਉੱਥੇ ਹੀ ਛਾਉਣੀ ਕਲਾਂ ਬੰਗਲਾ ਦੇ ਵਿੱਚ ਵੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਸ਼ਾਲ ਸ਼ੋਭਾ ਯਾਤਰਾ ਦੀਆਂ ਤਿਆਰੀਆਂ ਕੱਸੀਆਂ ਜਾ ਰਹੀਆਂ। ਸੋ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਦੋਸਤੋ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਲਕੀ ਕਿੰਨੀ ਖੂਬਸੂਰਤ ਬਣਾਈ ਗਈ ਹੈ ਨੌਜਵਾਨਾਂ ਵੱਲੋਂ।
ਮਾੜੇ ਕੈਂਪ ਨੂੰ ਜਾਣਾ ਯਾਰ, ਟਰੈਕਟਰ ਲੈ ਕੇ ਆਉਣਾ। ਇੱਥੋਂ ਟਰੈਕਟਰ ਵਾਲਾ ਲੈਣਾ ਮੁੰਡਾ ਆਪਾਂ ਨਾਲ, ਟਰੈਕਟਰ ਵਾਲੇ ਲੈ ਲਿਆਉਣਾ।
ਸੋ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੋਸਤੋ। ਜਾਓਗੇ ਮਾੜਾ ਜਿਹਾ ਨਾਲ ਜਾਓਗੇ ਤੁਸੀਂ? ਜਾਇਓ ਨਾਲ। ਮੈਂ ਤਾਂ ਦਿੰਦਾ ਨਹੀਂ ਕਿਸੇ ਨੂੰ। ਹੈਂ? ਜਾਇਓ, ਜਾਇਓ। ਕਿੱਦਾਂ? ਸੋ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਦੋਸਤੋ, ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਛਾਉਣੀ ਕਲਾਂ ਬੰਗਲਾ ਤੋਂ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਵਿਸ਼ਾਲ ਸ਼ੋਭਾ ਯਾਤਰਾ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲੀਆਂ ਹੋਈਆਂ, ਉੱਥੇ ਹੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਦੇਸ਼ ਵਿਦੇਸ਼ਾਂ ਦੇ ਵਿੱਚ ਮਨਾਇਆ ਜਾਂਦਾ। ਉੱਥੇ ਹੀ ਅੱਜ ਛਾਉਣੀ ਕਲਾਂ ਬੰਗਲਾ ਦੇ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ। ਛਾਉਣੀ ਕਲਾਂ ਬੰਗਲਾ ਤੋਂ ਲਾਈਵ ਤਸਵੀਰਾਂ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਹਾਰ ਦਾ ਨਿਸ਼ਾਨ ਵੀ ਸੋ ਕੱਲ੍ਹ ਚੜ੍ਹਾਇਆ ਜਾਵੇਗਾ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਦੋਸਤੋ, ਛਾਉਣੀ ਕਲਾਂ ਬੰਗਲਾ ਕੈਂਪ ਹੁਸ਼ਿਆਰਪੁਰ ਤੋਂ। ਸੋ ਲਗਾਤਾਰ ਜੁੜ ਜਾਓ ਵੱਡੀ ਜਨਸੰਖਿਆ ਦੇ ਵਿੱਚ, ਪਾਲਕੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ। ਸੋ ਸਾਹਮਣੇ ਡੀਜੇ ਦੀ ਗੱਡੀ ਜਿਹੜੀ ਹੈ ਤਿਆਰ ਹੋ ਰਹੀ ਹੈ, ਉੱਥੇ ਦੀ ਕੀਰਤਨ ਜਥੇ ਵਗੈਰਾ ਬੈਠਣਗੇ। ਸੋ ਦੇਖ ਸਕਦੇ ਹੋ ਤੁਸੀਂ, ਹਾਰ ਦਾ ਨਿਸ਼ਾਨ ਵੀ ਲੱਗਾ ਹੋਇਆ।
ਆ ਗਿਆ ਸਾਬੀ। ਕਿੱਥੇ ਚੱਲਾਂ?
ਵਾਹ, ਤੂੰ ਲੱਗਾ ਅੰਦਰ।
ਉਹ ਭਾਈ ਨਾਲ ਗਿਆ।
ਕਿੱਥੇ?
ਦੇਖ ਸਕਦੇ ਹੋ ਲਾਈਵ ਤਸਵੀਰਾਂ।
ਅੰਮੇ ਨਾਲ ਟਰੈਕਟਰ ਆ, ਮੰਜੀ ਤੇ ਲੈ ਚੱਲਾਂ।
ਕਿੱਥੋਂ ਲਿਆਉਣਾ?
ਉਹ ਅੰਮੇ ਕੈਂਪੋਂ ਲਿਆਉਣਾ, ਅੰਮੇ ਨਹੀਂ, ਅੰਮੇ ਟਰੈਕਟਰ ਤੇ।
ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਦੋਸਤੋ, ਲਗਾਤਾਰ ਜੁੜ ਜਾਓ ਵੱਡੀ ਜਨਸੰਖਿਆ ਦੇ ਵਿੱਚ। ਲਾਈਵ ਤਸਵੀਰਾਂ ਸਾਂਝੀਆਂ ਕਰਾਂਗੇ। ਛਾਉਣੀ ਕਲਾਂ ਬੰਗਲਾ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਕੱਸੀਆਂ ਜਾ ਰਹੀਆਂ। ਉੱਥੇ ਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਵੀ ਜਿਹੜਾ ਪੂਰੀ ਪਾਲਕੀ ਦੇ ਵਿੱਚ ਸਜਾ ਕੇ ਜਿਹੜਾ ਸੰਗਤਾਂ ਨੂੰ ਦਰਸ਼ਨ ਕਰਨਗੀਆਂ ਸੰਗਤਾਂ। ਸੋ ਦੱਸ ਦਈਏ ਕਿ ਛਾਉਣੀ ਕਲਾਂ ਬੰਗਲਾ ਤੋਂ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਵੱਧ ਤੋਂ ਵੱਧ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਯੂਟਿਊਬ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਾਲ ਨਾਲ ਵੀਡੀਓ ਸ਼ੇਅਰ ਕਰ ਦਿਓ।
ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ, ਹੁਸ਼ਿਆਰਪੁਰ ਦੇ ਛਾਉਣੀ ਕਲਾਂ ਬੰਗਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪਾਲਕੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਅੰਦਰ ਮਹਾਰਾਜ ਦਾ ਪ੍ਰਕਾਸ਼ ਬਿਰਾਜਮਾਨ ਹੈ ਜੀ, ਦੇਖ ਸਕਦੇ ਹੋ ਤੁਸੀਂ। ਛਾਉਣੀ ਕਲਾਂ ਬੰਗਲਾ ਤੋਂ ਲਾਈਵ ਤਸਵੀਰਾਂ, ਧੰਨ ਧੰਨ ਸ਼੍ਰੀ ਗੁਰੂ ਮਹਾਰਾਜ ਜੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜਿਹੜਾ ਸੰਗਤਾਂ ਨੂੰ ਦਰਸ਼ਨ ਦੀਦਾਰ ਕੀਤੇ ਜਾਣਗੇ। ਸੋ ਦੱਸ ਦਈਏ ਕਿ ਛਾਉਣੀ ਕਲਾਂ ਬੰਗਲਾ ਤੋਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ। ਕਿੱਥੇ ਚੱਲੇ ਭਾਜੀ ਤੁਸੀਂ?
ਹੋਰ ਬਾਬਾ ਜੀ?
ਹੋਰ ਮਹਾਰਾਜ, ਆ ਜਾਓ।
ਆ ਗਿਆ ਬਸ।
ਆ ਜਾ, ਤਿਆਰ ਹੋ ਕੇ ਆ ਜਾ।
ਸੋ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਦੇਖ ਸਕਦੇ ਹੋ। ਸੋ ਗੁਰੂ ਘਰ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਮਿਲਾਂਗੇ ਨਵੀਂ ਵੀਡੀਓ ਦੇ ਨਵੇਂ ਨਵੇਂ ਦਰਸ਼ਕਾਂ ਦੇ ਨਾਲ। ਸੋ ਛਾਉਣੀ ਕਲਾਂ ਬੰਗਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਨਵੇਂ ਦਰਸ਼ਕਾਂ ਦੇ ਨਾਲ। ਸੋ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਹੋਰ ਸੁਣਾਓ, ਕਿੱਦਾਂ ਸਿਹਤਾਂ ਠੀਕ ਹੈ?
ਕੱਲ੍ਹ ਨੂੰ 5 ਕੁ ਵਜੇ ਉੱਥੇ ਆਣਾ।
ਅੱਛਾ ਜੀ।
ਹਾਂ।
ਅੱਜ ਤੁਸੀਂ ਇੱਥੇ ਹੀ ਆ ਨਾ?
ਹਾਂ।